ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਪ੍ਰੋਗਰਾਮ ਵਿੱਚ ਆਪਾਂ ਗੱਲ ਕਰਦੇ ਹਾਂ ਜੈਨਰੇਸ਼ਨ ਜ਼ੈਡ ਦੀ। ਸੋ ਜੈਨਰੇਸ਼ਨ ਜ਼ੈਡ ਉਸ ਸਮੇਂ ਚਰਚਾ ਦੇ ਵਿੱਚ ਆਇਆ ਕਿ Nepal ਦੇ ਵਿੱਚ ਜਿਹੜਾ ਕੁਝ ਹੋਇਆ ਕਿ ਇਸ ਜਨਰੇਸ਼ਨ ਨੇ Nepal ਦਾ ਤਖ਼ਤਾ ਪਲਟ ਕਰ ਦਿੱਤਾ ਹੈਗਾ। ਸੋ ਜੈਨਰੇਸ਼ਨ ਜ਼ੈਡ ਇਹ ਸ਼ਬਦ ਕਿੱਥੋਂ ਆਇਆ ਜਾਂ ਕੀ ਹੈ, ਇਹਦੇ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਹ ਅਸਲ ਦੇ ਵਿੱਚ ਇਹ ਅਮਰੀਕਾ ਦੇ ਲੋਕਾਂ ਦੀ ਦੇਣ ਹੈਗੀ। ਅਮਰੀਕਾ ਦੇ ਵਿੱਚੋਂ ਇਹ ਪੀੜ੍ਹੀਆਂ ਨੂੰ ਅੱਡੋ ਅੱਡੀ ਪੀੜ੍ਹੀਆਂ, ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਆਹ ਪੀੜ੍ਹੀ, ਅਗਲੀ ਪੀੜ੍ਹੀ, ਦੂਜੀ ਪੀੜ੍ਹੀ, ਤੀਜੀ ਪੀੜ੍ਹੀ। ਆਪਣੇ ਵੈਸੇ ਇੰਡੀਆ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਅਸੀਂ ਇਹੀ ਮੰਨਦੇ ਹਾਂ ਵੀ ਪਹਿਲੀ ਪੀੜ੍ਹੀ, ਦੂਜੀ ਪੀੜ੍ਹੀ। ਸੋ ਉਹਨਾਂ ਨੇ ਇਸੇ ਤਰ੍ਹਾਂ ਪੀੜ੍ਹੀਆਂ ਦੀ ਵੰਡ ਆ ਜਿਹੜੀ ਉਹ ਕੀਤੀ ਹੈ, ਜਿਹਦੇ ਵਿੱਚ ਇਹ ਇੱਕ ਪੀੜ੍ਹੀ ਹੈ ਜਿਹੜੀ ਜੈਨਰੇਸ਼ਨ ਜ਼ੈਡ ਜਿਹਨੂੰ ਨਾਮ ਦਿੱਤਾ ਗਿਆ। ਸੋ ਉਹਨਾਂ ਦੀਆਂ ਜਦੋਂ ਆਪਾਂ ਇਸ ਪੀੜ੍ਹੀਆਂ ਦੀ ਵੰਡ ਨੂੰ ਦੇਖਦੇ ਹਾਂ ਤਾਂ ਉਹਨਾਂ ਦੇ ਵਿੱਚ ਜਿਹੜੀ ਇੱਕ ਉਹਨਾਂ ਦੀ ਸਭ ਤੋਂ ਪਹਿਲੀ ਹੈਗੀ ਜਿਹਨੂੰ ਉਹ ਲੋਸਟ ਜਨਰੇਸ਼ਨ ਕਹਿੰਦੇ ਨੇ, ਭਾਵ ਗੁਆਚੀ ਹੋਈ ਪੀੜ੍ਹੀ ਹੈ ਜਿਹਨੂੰ ਉਹ ਕਹਿੰਦੇ ਨੇ। ਉਹਦੇ ਵਿੱਚ ਉਹ 1880 ਤੋਂ ਲਾ ਕੇ 1900 ਤੱਕ ਦਾ ਉਹ ਦੋ ਦਹਾਕਿਆਂ ਦੀ ਲੋਕਾਂ ਨੂੰ ਗਿਣਦੇ ਹੈਗੇ। ਹਾਲਾਂਕਿ ਪਤਾ ਨਹੀਂ ਇਨਸਾਨ ਤਾਂ ਕਦੋਂ ਤੋਂ ਆਇਆ, ਕਦੋਂ ਤੋਂ ਮਤਲਬ ਇਸ ਧਰਤੀ ਦੇ ਉੱਪਰ ਰਹਿ ਰਿਹਾ ਹੈਗਾ, ਕਿੰਨੇ ਸੌ ਸਾਲ ਹੋ ਗਏ, ਕਿੰਨੇ ਹਜ਼ਾਰ ਸਾਲ ਹੋ ਗਏ, ਕਿਸੇ ਨੂੰ ਕੋਈ ਪਤਾ ਨਹੀਂ ਹੈ। ਪਰ ਉਹਨਾਂ ਨੇ 1980 ਤੋਂ ਲਾ ਕੇ 1990 ਤੱਕ ਅਮਰੀਕਾ ਵਾਲਿਆਂ ਨੇ ਇੱਕ ਜਿਹੜੀ ਪੀੜ੍ਹੀ ਸੀ ਉਹਨੂੰ ਜਿਹੜੀ 1900 ਤੱਕ ਹੈ, ਮਤਲਬ 1880 ਤੋਂ ਲਾ ਕੇ 1900 ਤੱਕ 20 ਸਾਲ ਦੀ ਉਹ ਪੀੜ੍ਹੀ ਹੈ, ਉਹਨੂੰ ਉਹਨਾਂ ਨੇ ਗੁਆਚੀ ਹੋਈ ਪੀੜ੍ਹੀ ਦਾ ਨਾਮ ਦਿੱਤਾ ਹੈਗਾ, ਲੋਸਟ ਜਿਹੜੀ ਜਨਰੇਸ਼ਨ। ਸੋ ਉਸ ਤੋਂ ਅਗਲੀ ਪੀੜ੍ਹੀ ਹੈ ਜਿਹੜੀ ਉਹਨੂੰ ਉਹਨਾਂ ਨੇ ਗ੍ਰੇਟੈਸਟ ਜਿਹੜੀ ਜਨਰੇਸ਼ਨ ਦਾ ਨਾਮ ਦਿੱਤਾ, ਜਿਹਨੂੰ ਉਹ GI generation ਕਹਿੰਦੇ ਨੇ, ਜਿਹਦੇ ਵਿੱਚ 1921 ਤੋਂ ਲਾ ਕੇ 1927, 30 ਤੱਕ ਦੇ, ਮਤਲਬ ਇਹ 30 ਸਾਲਾਂ ਦੇ ਜਿਹੜੇ ਜਨਮੇ ਹੋਏ ਲੋਕ ਨੇ ਉਹਨਾਂ ਦੀ ਉਹ ਗੱਲ ਕਰਦੇ ਆ। ਉਹਨਾਂ ਨੂੰ ਉਹਨਾਂ ਨੇ ਨਾਮ ਦਿੱਤਾ ਹੋਇਆ ਉਸ ਪੀੜ੍ਹੀ ਨੂੰ ਜਿਹੜਾ ਹੈਗਾ ਜੇ ਗ੍ਰੇਟੈਸਟ ਜਨਰੇਸ਼ਨ ਦਾ ਨਾਮ ਦਿੱਤਾ ਹੋਇਆ ਹੈਗਾ। ਅਤੇ ਇਸੇ ਤਰ੍ਹਾਂ ਫਿਰ ਉਹ ਉਦੋਂ ਅਗਲੀ ਸਾਇਲੈਂਟ ਜਨਰੇਸ਼ਨ ਅਗਲੀ ਹੈ ਜਿਹੜੀ ਉਹਨਾਂ ਦੀ, ਉਹ ਆ 1900 ਮਤਲਬ 28 ਤੋਂ ਲਾ ਕੇ 1945 ਤੱਕ ਦਾ ਉਹ ਸਮਾਂ ਜਿਹੜਾ, ਉਸ ਸਮੇਂ ਦੌਰਾਨ ਜਿਹੜੇ ਜਨਮੇ ਹੋਏ ਲੋਕ ਨੇ ਉਹਨੂੰ ਉਹ ਸਾਇਲੈਂਟ ਜਨਰੇਸ਼ਨ ਦਾ ਨਾਮ ਦਿੰਦੇ ਹੈਗੇ। ਅਤੇ ਇਸੇ ਤਰ੍ਹਾਂ ਉਦੋਂ ਅਗਲੀ ਜਿਹੜੀ ਪੀੜ੍ਹੀ ਹੈ ਉਹਨੂੰ ਉਹ ਬੇਬੀ ਬੂਮ ਦਾ ਨਾਮ ਦਿੰਦੇ ਆ, ਬੇਬੀ ਬੂਮ ਜਨਰੇਸ਼ਨ। ਸੋ ਇਹ 1946 ਤੋਂ 1964 ਤੱਕ ਜਨਮੀ ਹੋਈ ਜਿਹੜੀ ਜਨਰੇਸ਼ਨ ਹੈ ਉਹਨੂੰ ਇਸ ਤਰ੍ਹਾਂ ਦਾ ਨਾਮ ਜਿਹੜਾ ਦਿੱਤਾ ਗਿਆ ਹੈਗਾ, ਜਿਹਨੂੰ ਉਹ ਬੇਬੀ ਬੂਮ ਦਾ ਨਾਮ ਦਿੰਦੇ ਆ। ਅਤੇ ਉਦੋਂ ਅਗਲੀ ਜਨਰੇਸ਼ਨ ਹੈ ਜਿਹੜੀ ਉਹ ਹੈਗੀ ਜਨਰੇਸ਼ਨ ਐਕਸ, ਜਿਹੜੀ ਕਿ 1965 ਤੋਂ ਲਾ ਕੇ ਜਿਹੜਾ 1980 ਤੱਕ ਦੇ ਲੋਕ ਨੇਗੇ, ਇਹ ਪੀੜ੍ਹੀ ਨੂੰ ਉਹ ਜਿਹੜਾ ਹੈਗਾ ਜਨਰੇਸ਼ਨ ਐਕਸ ਦਾ ਨਾਮ ਉਹਨਾਂ ਨੇ ਦਿੱਤਾ ਹੈਗਾ। ਸੋ ਇਦੋਂ ਅਗਲੀ ਪੀੜ੍ਹੀ ਹੈ ਜਿਹੜੀ, ਉਹਨੂੰ ਉਹ ਮਿਲੇਨੀਅਲ ਜਨਰੇਸ਼ਨ ਕਹਿੰਦੇ ਨੇਗੇ, ਤੇ ਜਿਹਦਾ ਨਾਮ ਜਨਰੇਸ਼ਨ ਵਾਈ ਵੀ ਮਤਲਬ ਉਹਨਾਂ ਨੇ ਦਿੱਤਾ ਹੈਗਾ। ਐਕਸ ਤੋਂ ਬਾਅਦ ਵਾਈ ਜਿਹੜਾ ਹੈਗਾ ਉਹਨਾਂ ਦਾ ਅੱਖਰ, ਇਸ ਜਨਰੇਸ਼ਨ ਨੂੰ ਜਨਰੇਸ਼ਨ ਵਾਈ ਦਾ ਨਾਮ ਦਿੱਤਾ ਹੈਗਾ। ਇਹਦੇ ਵਿੱਚ 1981 ਤੋਂ ਲਾ ਕੇ 1996 ਤੱਕ ਦੇ ਜਿਹੜੇ ਜਨਮੇ ਹੋਏ ਬੱਚੇ ਆ, ਉਹਨਾਂ ਨੂੰ ਲਿਆ ਗਿਆ ਹੈਗਾ। ਅਤੇ ਉਦੋਂ ਅਗਲੀ ਜਿਹੜੀ ਪੀੜ੍ਹੀ ਹੈ, ਉਹਨੂੰ ਉਹ ਜਨਰੇਸ਼ਨ ਜ਼ੈਡ ਕਹਿੰਦੇ ਨੇ, ਜਿਹਦੇ ਵਿੱਚ ਮਤਲਬ 1997 ਤੋਂ ਲੈ ਕੇ 2012 ਤੱਕ ਦੇ ਜਿਹੜੇ ਜਨਮੇ ਹੋਏ ਬੱਚੇ ਆ, ਉਹਨਾਂ ਨੂੰ ਲਿਆ ਗਿਆ। ਇਸ ਪੀੜ੍ਹੀ ਨੂੰ ਉਹਨਾਂ ਨੇ ਨਾਮ ਦਿੱਤਾ ਹੋਇਆ ਜਨਰੇਸ਼ਨ ਜ਼ੈਡ ਦਾ। ਤੋਂ ਉਦੋਂ ਅਗਲੀ ਪੀੜ੍ਹੀ ਆ ਜਿਹੜੀ, ਉਹ ਜਨਰੇਸ਼ਨ ਅਲਫਾ, ਜਿਹਦੇ ਵਿੱਚ 2013 ਤੋਂ ਹੁਣ ਤੱਕ ਦੇ, ਭਾਵ 2025 ਤੱਕ ਦੇ ਜਨਮੇ ਹੋਏ ਬੱਚੇ ਆ ਜਿਹੜੇ, ਉਹਨਾਂ ਨੂੰ ਉਹਨਾਂ ਨੇ ਜਨਰੇਸ਼ਨ ਅਲਫਾ ਦੇ ਵਿੱਚ ਰੱਖਿਆ ਹੋਇਆ। ਅਤੇ ਇਹਦੋਂ ਅਗਲੀ ਜਿਹੜੀ ਹੈਗੀ ਆ, ਉਹ ਜਨਰੇਸ਼ਨ ਬੀਟਾ, ਉਹਦੇ ਵਿੱਚ ਬੀਟਾ ਦੇ ਵਿੱਚ ਉਹਨਾਂ ਨੇ 1 ਜਨਵਰੀ ਜਿਹੜਾ 2025 ਤੋਂ ਲੈ ਕੇ ਲਗਭਗ 2040 ਤੱਕ ਦੇ, 39 ਤੱਕ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਇਹਦੇ ਵਿੱਚ ਰੱਖੇ ਜਾਣ ਦੀ ਉਮੀਦ ਹੈਗੀ। ਸੋ ਇਸ ਤਰ੍ਹਾਂ ਉਹਨਾਂ ਨੇ 9 ਜਿਹੜੀਆਂ ਵੰਡੀਆਂ ਹੋਈਆਂ ਨੇਗੀਆਂ ਇਹ ਜਨਰੇਸ਼ਨਾਂ, ਪੀੜ੍ਹੀਆਂ, 9 ਪੀੜ੍ਹੀਆਂ ਦੇ ਵੱਖੋ ਵੱਖਰੇ ਨਾਮ ਆ ਜਿਹੜੇ ਉਹ ਰੱਖੇ ਹੋਏ ਨੇਗੇ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੀ ਲੋਸਟ ਜਿਹੜੀ ਜਨਰੇਸ਼ਨ ਆ, ਜਿਹੜੀ ਗੁੰਮ ਹੋਈ ਪੀੜ੍ਹੀ ਆ, ਉਹਦੇ ਵਿੱਚ ਉਹ ਲਿਖਦੇ ਆ ਵੀ ਜਿਹੜਾ ਪਹਿਲਾ ਵਿਸ਼ਵ ਯੁੱਧ ਹੋਇਆ, ਉਹਦੇ ਸ਼ੁਰੂਆਤੀ ਬਾਲਗਤਾ ਤੱਕ ਉਹ ਪਹੁੰਚੇ। ਜਿਹੜੇ ਮਤਲਬ ਇਹਦੇ ਵਿੱਚ ਜੰਮੇ ਹੋਏ ਲੋਕ ਸੀਗੇ, ਉਹ ਉਦੋਂ ਬਾਲਗ ਹੋ ਗਏ ਸੀ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਗਾ। ਇਹ ਸਭ ਤੋਂ ਪਹਿਲੀ ਪੀੜ੍ਹੀ ਇਹਨੂੰ ਮੰਨਿਆ ਜਾਂਦਾ ਵੀ ਇਹ ਵੱਡੀ ਪੀੜ੍ਹੀ ਸੀ ਸਭ ਤੋਂ, ਇਹ ਮੰਨਦੇ ਆ। ਭਾਵ ਇਹ ਜਿਹੜੇ ਅੰਕੜੇ ਆ ਅਮਰੀਕਾ ਦੇ ਨੇ, ਇਹ ਅੰਕੜੇ ਸਾਰੇ ਅਮਰੀਕਾ ਵੱਲੋਂ ਦਿੱਤੇ ਗਏ ਜਾਂ ਉਹਦੇ ਆਸ-ਪਾਸ ਹੋਰ ਮੁਲਕਾਂ ਦੇ, ਮਤਲਬ ਕਈ ਮੁਲਕਾਂ ਦਾ ਹੋਰ ਵੀ ਜ਼ਿਕਰ ਹੈ, ਉਹਨਾਂ ਦੇ ਵਿੱਚ ਵੀ ਇਹ ਮਤਲਬ ਪ੍ਰਚਲਿਤ ਹੈ ਇਹ ਸਾਰਾ ਜਿਹੜਾ ਇਸ ਤਰ੍ਹਾਂ ਦਾ। ਹੁਣ ਤਾਂ ਪੂਰੀ ਦੁਨੀਆ ਦੇ ਵਿੱਚ ਹੀ ਹੋਇਆ, ਕਿਉਂਕਿ Nepal ਦੇ ਵਿੱਚ ਜਦੋਂ ਆ ਕੇ ਉਹ ਹੋ ਗਿਆ ਵੀ ਇਹ ਜਿਹੜੀ ਜਨਰੇਸ਼ਨ ਜ਼ੈਡ ਹੈ। ਸੋ ਇਸ ਤਰ੍ਹਾਂ ਮਤਲਬ ਇਹ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ ਜਿਹੜਾ ਇਹ ਇੱਕ ਉਹਨਾਂ ਨੇ ਕੈਟਾਗਰੀਆਂ ਬਣਾਈਆਂ ਹੋਈਆਂ ਨੇਗੀਆਂ। ਅਤੇ ਗੁੰਮ ਹੋਈ ਪੀੜ੍ਹੀ ਬਾਰੇ ਦੱਸਦੇ ਆ ਉਹ ਕਿ ਸਭ ਤੋਂ ਜਿਹੜੀ ਵੱਡੀ ਪੀੜ੍ਹੀ ਤੇ ਪਹਿਲਾਂ ਦੀ ਸੀਗੀ। ਸਮਾਜਿਕ ਪੀੜ੍ਹੀ ਨੂੰ ਆਮ ਤੌਰ 'ਤੇ ਇਹ 1883 ਤੋਂ ਲੈ ਕੇ ਜਿਹੜਾ ਸਨ 1900 ਤੱਕ ਪੈਦਾ ਹੋਏ ਲੋਕਾਂ ਨੂੰ ਦੱਸਿਆ ਜਾਂਦਾ ਹੈਗਾ। ਅਤੇ ਇਹਦੇ ਵਿੱਚ ਅੱਗੇ ਆ ਵੀ 1900 ਤੋਂ 1910 ਦੇ ਦਹਾਕੇ ਦੀ ਉਮਰ ਵਿੱਚ ਆਏ ਜੇ ਅਤੇ 20ਵੀਂ ਸਦੀ ਦੇ ਵਿੱਚ ਪਰਪੱਕ ਹੋਣ ਵਾਲੀ ਪੀੜ੍ਹੀ ਇਹਨੂੰ ਉਹਨਾਂ ਨੇ ਦੱਸਿਆ ਗਾ। ਸੋ ਇਹਦੇ ਨਾਲ ਹੀ ਇਹ ਵੀ ਕਿਹਾ ਜਾਂਦਾ ਵੀ ਇਸ ਪੀੜ੍ਹੀ ਦੇ ਜਿਹੜੇ ਬਚੇ ਹੋਏ ਵਿਅਕਤੀ ਸੀ, 19ਵੀਂ ਪੀੜ੍ਹੀ ਦੌਰਾਨ ਉਹ ਗਵਾਚੀ ਹੋਈ ਪੀੜ੍ਹੀ ਦੇ ਵਿੱਚ ਜਿਹੜਾ ਇੱਕ ਬੰਦਾ ਪੈਦਾ ਹੋਇਆ, ਜਿਹੜਾ ਇੱਕ ਬੰਦਾ ਉਹ ਮੰਨਿਆ ਜਾਂਦਾ ਕਿ ਉਹ 117 ਸਾਲ ਦੀ ਉਮਰ ਭੋਗੀ ਉਹਨੇ, ਜਿਹੜਾ ਮਤਲਬ 2018 ਦੇ ਵਿੱਚ, 2018 ਦੇ ਵਿੱਚ ਜਿਹਦੀ ਮੌਤ ਹੋਈ ਹੈ। ਸੋ ਉਹ ਇੱਕ ਵਿਅਕਤੀ ਅਜਿਹਾ ਵੀ ਸੀਗਾ ਜਿਹੜਾ ਇਸ ਗੁੰਮ ਹੋਈ ਪੀੜ੍ਹੀ ਦਾ, ਮਤਲਬ ਅਮਰੀਕਾ ਦੇ ਵਿੱਚ ਉਹ ਵਿਅਕਤੀ ਹੈ ਜਿਹੜਾ 2018 ਦੇ ਵਿੱਚ ਉਹਦੀ ਮੌਤ ਹੋਈ ਹੈਗੀ। ਸੋ ਇਹ ਇਹਨੇ ਜਿਹੜੀ ਪਹਿਲੀ ਪੀੜ੍ਹੀ ਮੰਨੀ ਜਾਂਦੀ ਹੈਗੀ। ਸੋ ਇਹ ਇਸ ਤਰ੍ਹਾਂ ਦਾ ਮਤਲਬ ਆਪਾਂ ਕਹਿ ਸਕਦੇ ਹਾਂ। ਜਿਹੜੀ ਦੂਸਰੀ ਪੀੜ੍ਹੀ ਦੀ ਗੱਲ ਕਰਦੇ ਹਾਂ ਤਾਂ ਦੂਜੀ ਪੀੜ੍ਹੀ ਨੂੰ ਉਹਨਾਂ ਨੇ ਗ੍ਰੇਟੈਸਟ ਜਨਰੇਸ਼ਨ ਦਾ ਨਾਮ ਦਿੱਤਾ ਹੈਗਾ। ਇਹ ਬੜੀ ਮਹਾਨ ਪੀੜ੍ਹੀ ਉਹਨੂੰ ਮੰਨਦੇ ਨੇ ਕਿ ਇਹ ਜਿਹੜੀ ਹੈਗੀ ਆ ਇਹ 2000, ਸੋਰੀ, ਮਤਲਬ 1901 ਤੋਂ ਲਾ ਕੇ 1927 ਤੱਕ ਜਿਹੜੇ ਬੱਚੇ ਪੈਦਾ ਹੋਏ, 30 ਸਾਲ ਦਾ ਸਮਾਂ ਉਹ ਦਿੱਤਾ ਗਿਆ ਗਾ। ਉਹਦੇ ਵਿੱਚ ਇਹ ਲੋਕ ਨੇ, ਇਹ ਮਤਲਬ ਜਿਹੜਾ ਪਹਿਲਾ ਵਿਸ਼ਵ ਯੁੱਧ ਹੈ ਉਹਦੇ ਵਿੱਚ ਇਹਨਾਂ ਲੋਕਾਂ ਨੇ ਭਾਗ ਲਿਆ। ਇਹ ਪਹਿਲੇ ਵਿਸ਼ਵ ਯੁੱਧ ਨੂੰ ਇਹ ਇਸ ਪੀੜ੍ਹੀ ਨੇ ਦੇਖਿਆ ਹੈਗਾ। ਸੋ ਇਹਦੇ ਵਿੱਚ ਜਿਹੜਾ ਪਿਊ ਰਿਸਰਚ ਸੈਂਟਰ ਹੈ ਉਹ ਮੰਨਦਾ ਹੈ ਕਿ ਇਹ 1901 ਤੋਂ ਲਾ ਕੇ 1927 ਤੱਕ ਇਹ ਪੀੜ੍ਹੀ ਹੈ ਜਿਹੜੀ ਮੰਨੀ ਜਾਂਦੀ ਹੈਗੀ। ਅਤੇ ਇਸ ਪੀੜ੍ਹੀ ਦੇ ਵਿੱਚ ਮੰਨਿਆ ਜਾਂਦਾ ਕਿ ਇਹਨੇ ਜਿਹੜਾ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਸੇਵਾ ਕਰਨ ਵਾਲੇ ਜ਼ਿਆਦਾਤਰ ਸਾਬਕਾ ਸੈਨਿਕ ਇਸ ਪੀੜ੍ਹੀ ਦੇ ਜਿਹੜੇ ਸੀਗੇ ਉਹ ਦੂਜੇ ਅੱਧ ਦੌਰਾਨ 1913 ਤੋਂ ਲੈ ਕੇ 1927 ਤੱਕ ਉਹ ਪੈਦਾ ਹੋਏ, ਇਸ ਤਰ੍ਹਾਂ ਮੰਨਿਆ ਜਾਂਦਾ। ਉਸ ਤੋਂ ਅਗਲੀ ਪੀੜ੍ਹੀ ਨੂੰ ਸਾਈਲੈਂਟ ਜਨਰੇਸ਼ਨ ਮੰਨਿਆ ਜਾਂਦਾ ਹੈਗਾ, ਜਿਹਨੂੰ ਪਰੰਪਰਾਵਾਦੀ ਪੀੜ੍ਹੀ ਵੀ ਕਿਹਾ ਜਾਂਦਾ ਜਾਂ ਬਿਲਡਰ ਜਨਰੇਸ਼ਨ ਦਾ ਨਾਮ ਵੀ ਉਹਨਾਂ ਨੇ ਦਿੱਤਾ ਹੈਗਾ। ਉਹਦੇ ਵਿੱਚ 1928 ਤੋਂ ਲਾ ਕੇ 1945 ਤੱਕ ਪੈਦਾ ਹੋਏ ਲੋਕ ਆ ਜਿਹੜੇ ਉਹ ਗਿਣੇ ਗਏ ਨੇਗੇ। ਅਤੇ ਇਹ ਅਮਰੀਕਾ ਦੇ ਵਿੱਚ ਮੰਨਿਆ ਜਾਂਦਾ ਵੀ 1930 ਦੇ ਵਿੱਚ ਮਹਾਂਮੰਦੀ ਸੀਗੀ ਅਤੇ 1940 ਦਾ ਉਹ ਦਹਾਕਾ ਸੀਗਾ ਜਦੋਂ ਵਿਸ਼ਵ ਯੁੱਧ ਜਿਹੜਾ ਦੂਸਰਾ ਉਹ ਸਟਾਰਟ ਹੋ ਗਿਆ ਸੀ, ਉਹਦੇ ਵਿੱਚੋਂ ਇਹ ਲੋਕ ਬਚੇ ਹੋਏ ਮੰਨਿਆ ਜਾਂਦਾ। ਇਹ ਮੰਨਿਆ ਜਾਂਦਾ ਵੀ ਬਹੁਤ ਛੋਟੀ ਪੀੜ੍ਹੀ ਸੀ, ਇਹਦੇ ਵਿੱਚ ਲੋਕ ਘੱਟ ਮੰਨੇ ਜਾਂਦੇ ਆ ਵੀ ਬਹੁਤ ਲੋਕ ਘੱਟ ਆ ਇਹਦੇ ਵਿੱਚ ਜਿਹੜੇ ਰਹਿ ਗਏ ਸੀਗੇ। ਅਤੇ ਚੌਥੀ ਪੀੜ੍ਹੀ ਆ ਜਿਹੜੀ ਉਹ ਬੇਬੀ ਬੂਮਰ ਮੰਨੀ ਜਾਂਦੀ ਹੈ। ਇਹਨੂੰ ਇਹ ਮੰਨਿਆ ਜਾਂਦਾ ਇਹ ਪੀੜ੍ਹੀ ਹੈ ਜਿਹੜੀ ਇਹ 1946 ਤੋਂ ਲਾ ਕੇ 1964 ਤੱਕ ਇਹ ਇੱਕ ਪੀਰੀਅਡ ਬਣਾਇਆ ਉਹਨਾਂ ਨੇ। ਇਸ ਦੇ ਵਿੱਚ 20ਵੀਂ ਸਦੀ ਦੇ ਮੱਧ ਦੇ ਵਿੱਚ ਪੈਦਾ ਹੋਏ ਮੰਨਿਆ ਜਾਂਦਾ। ਇਹ ਕਹਿੰਦੇ ਜਿਹੜਾ ਦੂਸਰਾ ਵਿਸ਼ਵ ਯੁੱਧ ਹੋਇਆ ਉਹਦੇ ਅੰਤ ਦੇ ਵਿੱਚ ਇਹ ਪੀੜ੍ਹੀ ਹੈ ਜਿਹੜੀ ਪੈਦਾ ਹੋਈ ਸੀਗੀ। ਸੋ ਇਸ ਨੂੰ ਮੰਨਿਆ ਜਾਂਦਾ ਵੀ ਇਹਦੀ ਮਤਲਬ ਉਪਬਦਲੀ ਇਹਨੂੰ ਕਿਹਾ ਜਾਂਦਾ, ਉਪਜਾਊ ਸ਼ਕਤੀ ਇਹਦੀ ਕਾਫੀ ਸੀਗੀ। ਆਬਾਦੀ ਦੇ ਵਧਣ ਦੇ ਨਾਲ ਨਾਲ ਆਪਣੇ ਸਮਾਜ ਦੇ ਵਿੱਚ ਸਭ ਤੋਂ ਵੱਡਾ ਸਮੂਹ ਮੰਨਿਆ ਜਾਂਦਾ।
18 ਦੇ ਵਿੱਚ ਉਹਦੀ ਮੌਤ ਹੋਈ ਹੈਗੀ। ਸੋ ਇਹ ਇਹਨੇ ਜਿਹੜੀ ਪਹਿਲੀ ਪੀੜ੍ਹੀ ਮੰਨੀ ਜਾਂਦੀ ਹੈਗੀ। ਸੋ ਇਹ ਇਸ ਤਰ੍ਹਾਂ ਦਾ ਮਤਲਬ ਆਪਾਂ ਕਹਿ ਸਕਦੇ ਹਾਂ। ਜਿਹੜੀ ਦੂਸਰੀ ਪੀੜ੍ਹੀ ਦੀ ਗੱਲ ਕਰਦੇ ਹਾਂ ਤਾਂ ਦੂਜੀ ਪੀੜ੍ਹੀ ਨੂੰ ਉਹਨਾਂ ਨੇ ਗ੍ਰੇਟੈਸਟ ਜਨਰੇਸ਼ਨ ਦਾ ਨਾਮ ਦਿੱਤਾ ਹੈਗਾ। ਇਹ ਬੜੀ ਮਹਾਨ ਪੀੜ੍ਹੀ ਉਹਨੂੰ ਮੰਨਦੇ ਨੇ ਕਿ ਇਹ ਜਿਹੜੀ ਹੈਗੀ ਆ ਇਹ 2000, ਸੋਰੀ, ਮਤਲਬ 1901 ਤੋਂ ਲਾ ਕੇ 1927 ਤੱਕ ਜਿਹੜੇ ਬੱਚੇ ਪੈਦਾ ਹੋਏ, 30 ਸਾਲ ਦਾ ਸਮਾਂ ਉਹ ਦਿੱਤਾ ਗਿਆ ਗਾ। ਉਹਦੇ ਵਿੱਚ ਇਹ ਲੋਕ ਨੇ, ਇਹ ਮਤਲਬ ਜਿਹੜਾ ਪਹਿਲਾ ਵਿਸ਼ਵ ਯੁੱਧ ਹੈ ਉਹਦੇ ਵਿੱਚ ਇਹਨਾਂ ਲੋਕਾਂ ਨੇ ਭਾਗ ਲਿਆ। ਇਹ ਪਹਿਲੇ ਵਿਸ਼ਵ ਯੁੱਧ ਨੂੰ ਇਹ ਇਸ ਪੀੜ੍ਹੀ ਨੇ ਦੇਖਿਆ ਹੈਗਾ। ਸੋ ਇਹਦੇ ਵਿੱਚ ਜਿਹੜਾ ਪਿਊ ਰਿਸਰਚ ਸੈਂਟਰ ਹੈ ਉਹ ਮੰਨਦਾ ਹੈ ਕਿ ਇਹ 1901 ਤੋਂ ਲਾ ਕੇ 1927 ਤੱਕ ਇਹ ਪੀੜ੍ਹੀ ਹੈ ਜਿਹੜੀ ਮੰਨੀ ਜਾਂਦੀ ਹੈਗੀ। ਅਤੇ ਇਸ ਪੀੜ੍ਹੀ ਦੇ ਵਿੱਚ ਮੰਨਿਆ ਜਾਂਦਾ ਕਿ ਇਹਨੇ ਜਿਹੜਾ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਸੇਵਾ ਕਰਨ ਵਾਲੇ ਜ਼ਿਆਦਾਤਰ ਸਾਬਕਾ ਸੈਨਿਕ ਇਸ ਪੀੜ੍ਹੀ ਦੇ ਜਿਹੜੇ ਸੀਗੇ ਉਹ ਦੂਜੇ ਅੱਧ ਦੌਰਾਨ 1913 ਤੋਂ ਲੈ ਕੇ 1927 ਤੱਕ ਉਹ ਪੈਦਾ ਹੋਏ, ਇਸ ਤਰ੍ਹਾਂ ਮੰਨਿਆ ਜਾਂਦਾ। ਉਸ ਤੋਂ ਅਗਲੀ ਪੀੜ੍ਹੀ ਨੂੰ ਸਾਈਲੈਂਟ ਜਨਰੇਸ਼ਨ ਮੰਨਿਆ ਜਾਂਦਾ ਹੈਗਾ, ਜਿਹਨੂੰ ਪਰੰਪਰਾਵਾਦੀ ਪੀੜ੍ਹੀ ਵੀ ਕਿਹਾ ਜਾਂਦਾ ਜਾਂ ਬਿਲਡਰ ਜਨਰੇਸ਼ਨ ਦਾ ਨਾਮ ਵੀ ਇਹਨਾਂ ਨੇ ਦਿੱਤਾ ਹੈਗਾ। ਉਹਦੇ ਵਿੱਚ 1928 ਤੋਂ ਲਾ ਕੇ 1945 ਤੱਕ ਪੈਦਾ ਹੋਏ ਲੋਕ ਆ ਜਿਹੜੇ ਉਹ ਗਿਣੇ ਗਏ ਨੇਗੇ। ਅਤੇ ਇਹ ਅਮਰੀਕਾ ਦੇ ਵਿੱਚ ਮੰਨਿਆ ਜਾਂਦਾ ਵੀ 1930 ਦੇ ਵਿੱਚ ਮਹਾਂਮੰਦੀ ਸੀਗੀ ਅਤੇ 1940 ਦਾ ਉਹ ਦਹਾਕਾ ਸੀਗਾ ਜਦੋਂ ਵਿਸ਼ਵ ਯੁੱਧ ਜਿਹੜਾ ਦੂਸਰਾ ਉਹ ਸਟਾਰਟ ਹੋ ਗਿਆ ਸੀ, ਉਹਦੇ ਵਿੱਚੋਂ ਇਹ ਲੋਕ ਬਚੇ ਹੋਏ ਮੰਨਿਆ ਜਾਂਦਾ। ਇਹ ਮੰਨਿਆ ਜਾਂਦਾ ਵੀ ਬਹੁਤ ਛੋਟੀ ਪੀੜ੍ਹੀ ਸੀ, ਇਹਦੇ ਵਿੱਚ ਲੋਕ ਘੱਟ ਮੰਨੇ ਜਾਂਦੇ ਆ ਵੀ ਬਹੁਤ ਲੋਕ ਘੱਟ ਆ ਇਹਦੇ ਵਿੱਚ ਜਿਹੜੇ ਰਹਿ ਗਏ ਸੀਗੇ। ਅਤੇ ਚੌਥੀ ਪੀੜ੍ਹੀ ਆ ਜਿਹੜੀ ਉਹ ਬੇਬੀ ਬੂਮਰ ਮੰਨੀ ਜਾਂਦੀ ਹੈ। ਇਹਨੂੰ ਇਹ ਮੰਨਿਆ ਜਾਂਦਾ ਇਹ ਪੀੜ੍ਹੀ ਹੈ ਜਿਹੜੀ ਇਹ 1946 ਤੋਂ ਲਾ ਕੇ 1964 ਤੱਕ ਇਹ ਇੱਕ ਪੀਰੀਅਡ ਬਣਾਇਆ ਉਹਨਾਂ ਨੇ। ਇਸ ਦੇ ਵਿੱਚ 20ਵੀਂ ਸਦੀ ਦੇ ਮੱਧ ਦੇ ਵਿੱਚ ਪੈਦਾ ਹੋਏ ਮੰਨਿਆ ਜਾਂਦਾ। ਇਹ ਕਹਿੰਦੇ ਜਿਹੜਾ ਦੂਸਰਾ ਵਿਸ਼ਵ ਯੁੱਧ ਹੋਇਆ ਉਹਦੇ ਅੰਤ ਦੇ ਵਿੱਚ ਇਹ ਪੀੜ੍ਹੀ ਹੈ ਜਿਹੜੀ ਪੈਦਾ ਹੋਈ ਸੀਗੀ। ਸੋ ਇਸ ਨੂੰ ਮੰਨਿਆ ਜਾਂਦਾ ਵੀ ਇਹਦੀ ਮਤਲਬ ਉਪਬਦਲੀ ਇਹਨੂੰ ਕਿਹਾ ਜਾਂਦਾ, ਉਪਜਾਊ ਸ਼ਕਤੀ ਇਹਦੀ ਕਾਫੀ ਸੀਗੀ। ਆਬਾਦੀ ਦੇ ਵਧਣ ਦੇ ਨਾਲ ਨਾਲ ਆਪਣੇ ਸਮਾਜ ਦੇ ਵਿੱਚ ਸਭ ਤੋਂ ਵੱਡਾ ਸਮੂਹ ਮੰਨਿਆ ਜਾਂਦਾ ਹੈਗਾ। ਅਤੇ ਇਹਦੇ ਵਿੱਚ ਮਤਲਬ ਇਹ ਵੀ ਮੰਨਿਆ ਜਾਂਦਾ ਵੀ ਹਜ਼ਾਰਾਂ ਸਾਲ ਤੋਂ ਸਭ ਤੋਂ ਵੱਡੀ ਉਮਰ ਦੀ ਜਨਸੰਖਿਆ ਵਾਲੀ ਇਹ ਪੀੜ੍ਹੀ ਹੈ ਜਿਹੜੀ ਬਣੀ ਸੀਗੀ, ਜਿਹੜੀ ਸਾਈਲੈਂਟ ਜਨਰੇਸ਼ਨ ਕਿਹਾ ਜਾਂਦਾ। ਭਾਵ ਇਹਨਾਂ ਨੇ ਬਹੁਤਾ ਕਿਤੇ ਕੋਈ ਉਸ ਤਰ੍ਹਾਂ ਦਾ ਇੱਕ ਆਉਂਦਾ ਜ਼ਿਕਰ ਵੀ ਇਹਨਾਂ ਨੇ ਜਿਹੜਾ ਨਾ ਹੀ ਤਾਂ ਕੋਈ ਉਹ ਜਿਹੜਾ ਕੁਝ ਚੱਲ ਰਿਹਾ ਸਾਡਾ, ਮਤਲਬ ਪੋਸਟਰ ਵਾਰ ਜਾਂ ਹੋਰ, ਇਹਦੇ ਵਿੱਚ ਇਹਨਾਂ ਨੇ ਬਹੁਤਾ ਭਾਗ ਨਹੀਂ ਲਿਆ ਹੈਗਾ। ਸਾਈਲੈਂਟ ਪੀੜ੍ਹੀ ਇਸੇ ਕਰਕੇ ਮੰਨਿਆ ਜਾਂਦਾ ਵੀ ਨਾ ਕੋਈ ਬਹੁਤੀ ਭਾਸ਼ਣਬਾਜ਼ੀ ਵਾਲੀ ਸੀ। ਸੋ ਇਹਨਾਂ ਨੇ ਸ਼ਾਂਤ ਜ਼ਿੰਦਗੀ ਜਿਉਣ ਵਾਲੀ ਪੀੜ੍ਹੀ ਮੰਨੀ ਜਾਂਦੀ ਹੈਗੀ। ਅਤੇ ਇਹ ਤੋਂ ਗਾਹਾਂ ਆਉਂਦਾ ਜਨਰੇਸ਼ਨ ਐਕਸ। ਐਕਸ ਹੈ ਜਿਹੜੀ ਇਹ ਆਉਂਦੀ ਆ 1965 ਤੋਂ ਲਾ ਕੇ 1980 ਦੇ ਦਹਾਕੇ ਤੱਕ ਪੈਦਾ ਹੋਏ ਲੋਕ, ਉਹ ਜਨਰੇਸ਼ਨ ਐਕਸ ਦੇ ਵਿੱਚ ਰੱਖੇ ਗਏ ਹੈਗੇ। ਅਤੇ ਇਹਦੇ ਵਿੱਚ ਜੇ 1970, 1980, 1990 ਦੇ ਦਹਾਕੇ ਦੇ ਸ਼ੁਰੂ ਵਿੱਚ ਜਿਹੜਾ ਕਿਹਾ ਜਾਂਦਾ ਵੀ ਸਮਾਜਿਕ ਕਦਰਾਂ ਕੀਮਤਾਂ ਬਦਲਣ ਦੇ ਨਾਲ ਨਾਲ ਇਹ ਲੋਕਾਂ ਦਾ ਵਿੱਚ ਚੇਂਜ ਵੀ ਆਇਆ, ਜਿਹੜੇ ਮਤਲਬ ਇਸ ਸਮੇਂ ਦੌਰਾਨ ਜਨਮੇ ਹੋਏ ਲੋਕ ਸੀਗੇ। ਸੋ ਇਹਨੂੰ ਲੈਚਕੀ ਜਨਰੇਸ਼ਨ ਵੀ ਇਸ ਕਰਕੇ ਕਿਹਾ ਜਾਂਦਾ ਹੈਗਾ। ਸੋ 21ਵੀਂ ਸਦੀ ਦੇ ਸ਼ੁਰੂ ਵਿੱਚ ਇਹ ਉਹਨਾਂ ਦਾ ਮੱਧ ਜੀਵਨ ਖੋਜ ਜਨਰੇਸ਼ਨ ਐਕਸ ਜਿਹੜੀ ਜਨਰੇਸ਼ਨ ਨੂੰ ਸਰਗਰਮ, ਇਸ ਜਨਰੇਸ਼ਨ ਨੂੰ ਮੰਨਿਆ ਜਾਂਦਾ ਵੀ ਬੜੀ ਸਰਗਰਮ, ਖੁਸ਼ ਰਹਿਣ ਵਾਲੀ ਅਤੇ ਜਿਹੜਾ ਕੰਮ ਧੰਦੇ ਦੇ ਵਿੱਚ ਲੱਗਣ ਵਾਲੀ, ਜੀਵਨ ਨੂੰ ਸੰਤੁਲਨ ਪ੍ਰਾਪਤ ਕਰਨ ਵਾਲੀ, ਉਸ ਤਰ੍ਹਾਂ ਦੀ ਪੀੜ੍ਹੀ ਇਹ ਮੰਨੀ ਗਈ ਹੈ, ਜਿਹੜੀ ਇਸ ਸਮੇਂ ਦੌਰਾਨ ਉੱਦਮੀ ਉਤਪਾਦਕ ਦੇ ਵਜੋਂ ਵੀ ਉਹਨੂੰ ਜਾਣਿਆ ਜਾਂਦਾ ਵੀ ਇਸ ਪੀੜ੍ਹੀ ਨੇ ਬਹੁਤ ਕੰਮ ਬਹੁਤ ਕੀਤਾ, ਮਤਲਬ ਬਹੁਤ ਕਾਮੀ ਪੀੜ੍ਹੀ ਇਹ ਮੰਨੀ ਗਈ ਹੈਗੀ। ਸੋ ਇਹ ਤੋਂ ਅਗਲੀ ਪੀੜ੍ਹੀ ਹੈ ਜਿਹੜੀ ਉਹਨੂੰ ਜਿਹੜਾ ਮੰਨਿਆ ਜਾਂਦਾ ਮਿਲੇਨੀਅਲ। ਸੋ ਇਹ ਮਿਲੇਨੀਅਲ ਜਿਹਨੂੰ ਵਾਈ ਜਨਰੇਸ਼ਨ ਵਾਈ ਦੇ ਨਾਂ ਨਾਲ ਜਾਣਿਆ ਜਾਂਦਾ ਹੈਗਾ, ਜਿਵੇਂ ਐਕਸ ਵਾਈ ਜ਼ੈਡ, ਜਿਵੇਂ ਐਕਸ ਤੋਂ ਬਾਅਦ ਵਾਈ ਜਨਰੇਸ਼ਨ ਆਉਂਦੀ ਹੈਗੀ। ਸੋ ਇਹ ਇਸ ਪੀੜ੍ਹੀ ਦੇ ਵਿੱਚ ਵੀ ਇਹਨੂੰ ਮੰਨਿਆ ਜਾਂਦਾ ਵੀ ਜਿਹੜੀ ਇਹ ਪੀੜ੍ਹੀ ਸੀਗੀ ਇਹ ਮਤਲਬ ਅਸਲ ਦੇ ਵਿੱਚ ਉਸ ਤੋਂ ਉਪਰੰਤ 1980 ਦੇ ਦਹਾਕੇ ਦੇ ਵਿੱਚੋਂ ਇਹ ਸ਼ੁਰੂ ਹੁੰਦੀ ਹੈ ਅਤੇ 1990 ਦਾ ਦਹਾਕਾ ਤੋਂ ਲੈ ਕੇ ਇਹ 2000 ਦੇ ਦਹਾਕੇ ਤੱਕ ਇਹਦਾ ਸਮਾਂ ਕਾਲ ਮੰਨਿਆ ਜਾਂਦਾ। ਇਹ ਪੀੜ੍ਹੀ ਨੂੰ 1991 ਤੋਂ ਲਾ ਕੇ 1996 ਤੱਕ ਮੰਨਿਆ ਜਾਂਦਾ, ਪਰ ਸਾਲ 2000 ਦੇ ਵਿੱਚ ਮਤਲਬ ਆਹ ਜਿਹੜੀ ਸਦੀ ਪਲਟਣ ਵਾਲੀ ਇਹ ਉਸ ਤਰ੍ਹਾਂ ਦੀ ਪੀੜ੍ਹੀ ਹੈ ਜਿਹੜੀ ਮੰਨੀ ਜਾਂਦੀ ਹੈਗੀ। ਸੋ ਇਹ ਤੋਂ ਅਗਲੀ ਪੀੜ੍ਹੀ ਹੈ ਜਿਹਨੂੰ ਜਨਰੇਸ਼ਨ ਜ਼ੈਡ ਕਿਹਾ ਜਾਂਦਾ, ਜਿਹਦਾ ਹੁਣ Nepal ਵਾਲਾ ਮਸਲਾ ਹੋਇਆ ਹੈਗਾ। ਸੋ ਇਹ ਪੀੜ੍ਹੀ ਦਾ ਜਿਹੜਾ ਜਨਮ ਹੈ ਇਹ 2010 ਦੇ ਸ਼ੁਰੂਆਤੀ ਸਾਲਾਂ ਦੇ ਵਿੱਚ ਇਹਨੂੰ ਵਰਤਿਆ ਜਾਂਦਾ, ਭਾਵ 2000 ਜਿਹੜਾ 97 ਤੋਂ 2012 ਤੱਕ ਜੇ ਅਸੀਂ ਗੱਲ ਕਰੀਏ ਤਾਂ ਇਹ ਪੀੜ੍ਹੀ ਹੈ ਜਿਹੜੀ ਮੇਰਾ ਜਨਮੀ ਹੋਈ ਹੈ, ਇਹ 1997 ਤੋਂ ਲਾ ਕੇ 2012 ਤੱਕ, 2012 ਤੱਕ, ਇਹਨਾਂ ਸਾਲਾਂ ਦੇ ਵਿੱਚ ਜਿਹੜੇ ਮਤਲਬ ਜਨਮੀ ਹੋਈ ਪੀੜ੍ਹੀ ਹੈ ਇਹਨੂੰ ਮੰਨਿਆ ਜਾਂਦਾ ਹੈ ਕਿ ਇਹ ਜਿਹੜੀ ਜ਼ੈਡ ਜਨਰੇਸ਼ਨ ਇਹਨੂੰ ਕਿਹਾ ਜਾਂਦਾ ਹੈਗਾ। ਸੋ ਭਾਵੇਂ ਜ਼ਰੂਰੀ ਤੌਰ 'ਤੇ ਇਹਦੇ 'ਚ ਇਹ ਬੜੀ ਮਤਲਬ ਇੰਪੋਰਟੈਂਟ ਗੱਲ ਆ ਵੀ ਇਹ ਭਾਵੇਂ ਡਿਜੀਟਲ ਤੌਰ 'ਤੇ ਪੜ੍ਹੇ ਲਿਖੇ ਨਾ ਹੋਣ, ਪਰ ਇਹ ਡਿਜੀਟਲ ਕੰਮ ਕਰਨ ਵਾਲੀ ਥਾਂ 'ਤੇ ਜਾ ਕੇ ਸੰਘਰਸ਼ ਕਰ ਸਕਦੇ ਨੇਗੇ।
ਕਿਉਂਕਿ ਇਹ ਜਿਹੜੀ ਪੀੜ੍ਹੀ ਹੈ, ਇਹ ਸੋਸ਼ਲ ਮੀਡੀਆ ਦੇ ਵਿੱਚ ਜਨਮੀ ਹੋਈ। ਅਸਲ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਇਹ ਉਹ ਪੀੜ੍ਹੀ ਹੈਗੀ ਜਿਹੜੀ ਕਿ ਸੋਸ਼ਲ ਮੀਡੀਆ ਦੇ ਵਿੱਚ ਹੀ ਇਹਦਾ ਜਨਮ ਹੋਇਆ ਔਰ ਇਹ ਸੋਸ਼ਲ ਮੀਡੀਆ ਦੇ ਵਿੱਚ ਹੀ ਮਤਲਬ ਜਿਹੜੀ ਪੀੜ੍ਹੀ ਜ਼ੈਡ ਹੈ, ਇਹਨੂੰ ਪਿਛਲੀਆਂ ਪੀੜ੍ਹੀਆਂ ਨਾਲੋਂ ਬਿਹਤਰ ਵਿਵਹਾਰ ਕਰਨ ਵਾਲੇ ਘੱਟ ਖੁਸ਼ਹਾਲ ਵਜੋਂ ਦਰਸਾਇਆ ਜਾਂਦਾ ਗਾ। ਸੋ ਇਹ ਇਸ ਤਰ੍ਹਾਂ ਦਾ ਇਸ ਪੀੜ੍ਹੀ ਬਾਰੇ ਇਹਨਾਂ ਨੇ ਲਿਖਿਆ। ਇਹਦੀ ਜ਼ੈਡ ਜਿਹੜੀ ਜਨਰੇਸ਼ਨ, ਇਹਦੇ ਬਾਰੇ ਇੱਕ ਹੋਰ ਜਿਹੜਾ ਹੈਗਾ ਮੈਰੀਅਮ ਵੈਬਸਟਰ ਔਨਲਾਈਨ ਜਿਹੜੀ ਡਿਕਸ਼ਨਰੀ ਹੈ, ਉਹ ਜਿਹੜੀ ਜਨਰੇਸ਼ਨ ਜ਼ੈਡ ਹੈ, ਇਹਨੂੰ 1990 ਦੇ ਦਹਾਕੇ ਦੇ ਅਖੀਰ ਵਿੱਚ ਅਤੇ 2000 ਦੇ ਦਹਾਕੇ ਦੇ ਸ਼ੁਰੂਆਤ ਦੇ ਵਿੱਚ ਪੈਦਾ ਹੋਏ ਲੋਕਾਂ ਨੂੰ ਇਸ ਪੀੜ੍ਹੀ ਦੇ ਵਿੱਚ ਪ੍ਰਭਾਵਿਤ ਕਰ ਜਿਹੜਾ ਹੈਗਾ ਉਹ ਦੱਸਦੀ ਹੈ ਵੀ ਇਸ ਪੀੜ੍ਹੀ ਦੇ ਵਿੱਚ ਇਹ ਲੋਕ ਆ ਜਿਹੜੇ ਇਹਨਾਂ ਦਾ ਜਨਮ ਹੋਇਆ, ਜਿਹੜੇ ਇਸ ਪੀੜ੍ਹੀ ਆਉਂਦੇ ਆ ਜਨਰੇਸ਼ਨ ਜ਼ੈਡ ਦੇ ਵਿੱਚ। ਸੋ ਇਹ ਅਸਲ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਮਿਹਨਤੀ ਇਹ ਪੀੜ੍ਹੀ ਹੈ ਜਿਹੜੀ ਇਹ ਮੰਨੀ ਜਾਂਦੀ ਹੈਗੀ। ਅਤੇ ਅੱਠਵੀਂ ਹੈ ਉਹਨਾਂ ਨੇ ਜਨਰੇਸ਼ਨ ਅਲਫਾ। ਜਿਹੜੀ ਅਲਫਾ ਗੀ, ਇਹ ਜ਼ੈਡ ਤੋਂ ਬਾਅਦ ਮਤਲਬ ਇਹਨੂੰ ਮੰਨਿਆ ਜਾਂਦਾ ਹੈਗਾ ਅਤੇ ਇਹਦੇ ਵਿੱਚ ਕਿਹਾ ਜਾਂਦਾ ਵੀ ਇਹ ਜਿਹੜੇ ਅਲਫਾ ਵਾਲੇ ਬੱਚੇ ਨੇਗੇ, ਇਹ ਭਾਵ 2000 ਉਸ ਤੋਂ ਜਿਹੜੀ ਪਹਿਲੀ ਪੀੜ੍ਹੀ ਸੀਗੀ ਆਪਾਂ ਜਿਹਦੀ ਗੱਲ ਕਰ ਰਹੇ ਸੀਗੇ, ਜਨਰੇਸ਼ਨ ਜ਼ੈਡ ਤੋਂ ਬਾਅਦ ਇਹ 2010 ਤੋਂ ਇਹਦਾ ਸ਼ੁਰੂਆਤੀ ਸਾਲ ਮੰਨਿਆ ਜਾਂਦਾ 2020 ਤੱਕ। ਇਹ 10 ਸਾਲਾਂ ਦਾ ਜਿਹੜਾ ਪੀਰੀਅਡ ਹੈਗਾ, ਇਹਨੂੰ ਅਲਫਾ ਦੇ ਵਿੱਚ ਮੰਨਿਆ ਉਹਨਾਂ ਨੇ, ਜਿਹੜੀ ਜਨਰੇਸ਼ਨ ਅਲਫਾ ਇਹਨੂੰ ਕਿਹਾ ਜਾਂਦਾ ਹੈਗਾ। ਸੋ ਇਹਦੇ ਨਾਲ ਹੀ ਅਗਲੀ ਪੀੜ੍ਹੀ ਹੈ ਜਿਹੜੀ, ਉਹਨੂੰ ਜਨਰੇਸ਼ਨ ਬੀਟਾ ਦੇ ਨਾਂ ਨਾਲ ਜਾਣਿਆ ਜਾਂਦਾ ਹੈਗਾ। ਸੋ ਇਹ ਅਲਫਾ ਤੋਂ ਬਾਅਦ ਆਉਣ ਵਾਲੀ ਇੱਕ ਪੀੜ੍ਹੀ ਹੈਗੀ ਅਤੇ ਇਹਦੇ ਇੱਕ ਜਿਹੜਾ ਇਸ ਪੂਰੇ ਪ੍ਰਕਰਨ ਨੂੰ ਪਰਿਭਾਸ਼ਿਤ ਕਰਨ ਵਾਲਾ ਸੱਜਣ ਆ, ਜਿਹਨੂੰ ਭਵਿੱਖਵਾਦੀ ਜਨਸੰਖਿਆ ਵਿਗਿਆਨੀ ਮਾਰਕ ਮੈਕ ਕਰਿੰਗਡਲ, ਇਹ ਇਸ ਜ਼ਿਆਦਾ ਇਹ ਜਿਹੜੀ ਇਸ ਤਰ੍ਹਾਂ ਦੀ ਵੰਡ ਕੀਤੀ ਗਈ ਹੈ, ਇਹਦੇ ਵਿੱਚ ਇਹਨਾਂ ਦਾ ਕਾਫੀ ਯੋਗਦਾਨ ਰਿਹਾ ਹੈਗਾ। ਸੋ ਇਹ ਮੰਨਦੇ ਆ ਵੀ ਜਿਹੜਾ 2025 ਦੇ ਸ਼ੁਰੂਆਤੀ ਜਨਮ ਤੋਂ ਲੈ ਕੇ ਇਹ 2039 ਤੱਕ ਜਿਹੜੇ ਲੋਕ ਜੰਮਣਗੇ, ਉਹਨਾਂ ਨੂੰ ਇਹ ਇਸ ਪੀੜ੍ਹੀ ਦੇ ਵਿੱਚ ਜਿਹੜੀ ਜਨਰੇਸ਼ਨ ਬੀਟਾ ਗੀ, ਇਹਦੇ ਵਿੱਚ ਰੱਖਿਆ ਜਾਊਗਾ। ਹੁਣ ਇਹ ਦੇਖਦੇ ਹਾਂ, ਪਤਾ ਨਹੀਂ ਭਵਿੱਖ ਦੀਆਂ ਗੱਲਾਂ ਨੇ। ਹਾਲਾਂਕਿ ਕਿਹਾ ਇਹ ਜਾਂਦਾ ਵੀ ਜਿਹੜੀ AI ਤਕਨੀਕ ਹੈ, ਉਹ ਇਸ ਪੀੜ੍ਹੀ ਦਾ ਬੇਸ ਬਣੂਗੀ। AI ਮਤਲਬ ਵੱਡੀ ਇੱਕ ਅੱਜ ਦੀ ਨਵੀਂ ਤਕਨੀਕ ਹੈ। ਸੋ AI ਤਕਨੀਕ ਨੂੰ ਚਾਹੇ ਹੁਣ ਲੋਕ ਕੁਝ ਵਰਤ ਰਹੇ ਆ, ਪਰ ਇਹ ਪੀੜ੍ਹੀ ਹੈ ਜਿਹੜੀ ਬੀਟਾ, ਇਹ ਖੁੱਲ੍ਹ ਕੇ ਜਿਹੜਾ AI ਤਕਨੀਕ ਹੈ ਉਹਨੂੰ ਵਰਤੂਗੀ ਔਰ ਉਹਦੇ ਵਿੱਚ ਨਵੇਂ ਅਵਿਸ਼ਕਾਰ ਜਾਂ ਨਵੀਆਂ ਹੋਰ ਖੋਜਾਂ ਜਾਂ ਹੋਰ ਇਸ ਤਰ੍ਹਾਂ ਦੀਆਂ ਡਿਜੀਟਲ ਖੋਜਾਂ ਕਰਨ ਦੇ ਸਮਰੱਥ ਹੋਊਗੀ। ਸੋ ਇਹ ਸੀਗਾ ਜੀ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਕਿ ਕਿਵੇਂ ਪੀੜ੍ਹੀਆਂ ਦੀ ਜਿਹੜੀ ਵਰਨ ਵੰਡ ਹੈ, ਪੀੜ੍ਹੀਆਂ ਨੂੰ ਜਿਹੜਾ ਵੰਡਿਆ ਗਿਆ ਅੱਡੋ ਅੱਡੀ ਵੀ, ਜਿਸ ਤਰ੍ਹਾਂ ਅਸੀਂ ਮੰਨ ਲੈਂਦੇ ਹਾਂ ਵੀ ਉਹ ਸੱਤਵੀਂ ਪੀੜ੍ਹੀ 'ਚ ਆ, ਉਹ ਅੱਠਵੀਂ ਪੀੜ੍ਹੀ 'ਚ ਹੈ, ਪਰ ਇਹਨਾਂ ਦੇ ਜਿਹੜਾ ਅਮਰੀਕਾ ਵੱਲੋਂ ਇਸ ਤਰ੍ਹਾਂ ਦੀ ਵੰਡ ਹੈ ਜਿਹੜੀ ਕੀਤੀ ਗਈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਮਸਲਾ ਜਿਹੜਾ ਚੱਲਿਆ ਸੀ ਜੈਨਰੇਸ਼ਨ ਜ਼ੈਡ ਤੋਂ, ਜਿਹਨੇ Nepal ਦਾ ਤਖ਼ਤਾ ਪਲਟ ਕੀਤਾ ਹੈਗਾ। ਸੋ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਰਹਾਂਗੇ ਕਿ ਅਗਲੀਆਂ ਜਿਹੜੀਆਂ ਜਨਰੇਸ਼ਨਾਂ ਨੇ ਉਹ ਕੀ ਕੁਝ ਕਰ ਸਕਦੀਆਂ ਨੇਗੀਆਂ ਅਤੇ ਕੌਣ ਲੋਕ ਆ ਜਿਹੜੇ ਬਚਣਗੇ। ਹਾਲਾਂਕਿ ਇਹ ਵੀ ਕਿਹਾ ਜਾਂਦਾ ਵੀ ਜਿਹੜੀ ਬੀਟਾ ਵਾਲੀ ਹੈਗੀ, ਅਸਲ ਦੇ ਵਿੱਚ ਇਹ ਜਿਹੜੀ ਆਖਰੀ ਆਪਾਂ ਕਹਿ ਸਕਦੇ ਹਾਂਗੇ, ਇਹਦੇ ਬਾਰੇ ਇਹ ਕਿਹਾ ਜਾਂਦਾ ਵੀ ਇਹ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਵਿੱਖ ਦੇ ਵਿੱਚ ਅਗਲੀ ਸਦੀ ਹੈ, ਜਿਹੜੀ ਅਗਲੀ ਪੀੜ੍ਹੀ ਹੈ, ਉਹਨੂੰ ਵੀ ਇਹ ਦੇਖ ਸਕੂਗੀ। ਭਾਵ ਨਵਾਂ ਯੁੱਗ ਆ ਜਿਹੜਾ, ਉਹਦੇ ਵਿੱਚ ਇਹ ਬੀਟਾ ਦੇ ਵਿੱਚ ਜਿਹੜੇ ਜਨਮੇ ਹੋਏ ਬੱਚੇ ਨੇ ਉਹ ਚਲੇ ਜਾਣਗੇ। ਸੋ ਅੱਜ ਦੇ ਲਈ ਇੰਨਾ ਹੀ। ਤੁਸੀਂ ਜੁੜੇ ਰਹੋ Nirpakh Post ਦੇ ਨਾਲ। ਧੰਨਵਾਦ।